ਅਟੈਕ ਆਇਆ ਜੀ ਇਹਨੂੰ, ਪੈਸਿਆਂ ਦੇ ਕਾਰਨ ਅਟੈਕ ਆਇਆ।
ਕੀ ਹੋਇਆ ਸੀਗਾ? ਪੈਸੇ ਕਿੱਥੇ ਗਏ, ਕੀ ਕਰਿਆ?
ਇਹਦੇ ਗੁਰਮੀਤ ਸਿੰਘ ਕੋਲੇ ਕੋਈ ਕੰਪਨੀ ਕੁੰਪਨੀ ਖੋਲ੍ਹੀ ਹੋਈ ਸੀ ਇਹਨੇ ਲਹਿਰੇ ਗਾਗੇ, ਉੱਥੇ ਅਸੀਂ ਪੈਸਾ ਟਕਾ ਦਿੰਦੇ ਰਹੇ ਹਾਂ ਜੀ, ਲੈ ਕੇ ਜਾਂਦਾ ਰਿਹਾ, ਘਰੋਂ ਆ ਕੇ ਲੈ ਕੇ ਜਾਂਦਾ ਰਿਹਾ ਗੁਰਮੀਤ ਸਾਡੇ ਮੇਰੇ ਘਰ ਵਾਲੇ ਕੋਲੋਂ।
ਹੂੰ ਹੂੰ
ਮੇਰੇ ਘਰ ਵਾਲੇ ਨੂੰ ਕਈ ਵਾਰੀ ਬੈਂਕ 'ਚ ਵੀ ਲੈ ਕੇ ਜਾਂਦਾ ਰਿਹਾ ਹੈਗਾ, ਬੈਂਕ 'ਚ ਵੀ ਕਢਾ ਕੇ ਦਿੰਦਾ ਰਿਹਾ ਮੇਰੇ ਘਰ ਵਾਲਾ। ਅਸੀਂ ਬਹੁਤ ਇਹਨਾਂ ਬਹੁਤ ਪਰੇਸ਼ਾਨ ਹੋ, ਮੈਂ ਗੇੜੇ 'ਤੇ ਗੇੜਾ ਰੱਖਿਆ, ਛੇ ਸਾਲ ਹੋ ਗਏ ਮੈਨੂੰ ਗੇੜੇ ਦਿੰਦੇ ਨੂੰ ਵੀ ਭਾਈ ਸਾਨੂੰ ਪੈਸੇ ਦੇ। ਜਦੋਂ ਹੁਣ ਸਾਨੂੰ ਜ਼ਿਆਦਾ ਪਰੇਸ਼ਾਨੀ ਆ ਗਈ ਤਾਂ ਅਸੀਂ ਮੈਂ ਵੀਰ ਜੀ ਮੇਰੇ ਘਰ ਵਾਲੇ ਦੇ ਬਸ ਪੈਸਿਆਂ ਨੂੰ ਕਿਹਾ ਬਈ ਸਾਨੂੰ ਭਾਈ ਪੈਸੇ ਦੀ ਲੋੜ ਆ ਵੀ ਅਸੀਂ ਤਾਂ ਹਸਪੀਟਲ ਉਹ ਕਰ ਰੱਖਿਆ, ਐਡਮਿਟ ਕਰ ਰੱਖਿਆ ਹੈਗਾ। ਪਰ ਵੀਰ ਜੀ ਇਹਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ।
ਕਿੰਨੇ ਕੁ ਪੈਸੇ ਜਿਹੜਾ ਇਨਵੈਸਟ ਕਰੇ?
ਇਹ ਅਸੀਂ ਇਹਨੇ ਸਾਨੂੰ ਇੱਕ ਤਾਂ ਦਸ ਹਜ਼ਾਰ, ਇੱਕ ਵੀਹ ਹਜ਼ਾਰ
ਦਿੱਤਾ ਜਿਹੜਾ ਲਾਏ ਕਿੰਨੇ ਆ ਤੁਸੀਂ?
ਹਾਂ ਦਿੱਤਾ। ਅਸੀਂ ਛੱਤੀ ਲੱਖ ਲਾਈ ਬੈਠੇ ਵੀਰ ਜੀ, ਪੈਂਤੀ ਛੱਤੀ ਲੱਖ।
ਛੱਤੀ। ਹੁਣ ਤੁਸੀਂ ਇਹ ਕੀ ਕਿਹਦੇ ਘਰੇ ਬੈਠੇ ਹੋ ਤੁਸੀਂ?
ਅਸੀਂ ਗੁਰਮੀਤ ਸਿੰਘ ਦੇ ਘਰੇ ਬੈਠੇ ਹਾਂ, ਜਿਹੜਾ ਸੱਤ ਪੈਸੇ ਲੈ ਕੇ ਗਿਆ।
ਇਹ ਡੈੱਡ ਬੋਡੀ ਇੱਥੇ ਹੀ ਪਈ ਰਹੀ?
ਹਾਂਜੀ, ਉਹਦੀ ਕੋਈ ਰੋਗੀ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਸਾਡੀ ਮੰਗ ਇਹੀ ਹੈ ਜੀ, ਸਾਡੀ ਰਕਮ ਸਾਨੂੰ ਦੇਵੇ ਜੋ ਬਣਦੀ ਹੈ। ਜੋ ਮੇਰੇ ਘਰ ਵਾਲੇ ਤੇ ਸਾਨੂੰ ਇੰਨੇ ਇੰਨੇ ਲੋਕਾਂ ਦੇ ਲੈ ਲੈ ਪੈਸੇ ਖਰਚੇ ਨੇ, ਸਾਨੂੰ ਅਸੀਂ ਉਹ ਵੀ ਖਰਚਾ ਪਾਵਾਂਗੇ। ਅਸੀਂ ਤਾਂ ਅਸੀਂ ਦੁਖੀ ਬਹੁਤ ਨੇ, ਸਾਨੂੰ ਬਹੁਤ ਦੁਖੀ ਕਰ ਰੱਖਿਆ ਸਾਨੂੰ। ਠੀਕ ਆ।
ਕਿੰਨੇ ਕੁ ਪਿੰਡ ਦੇ ਪੈਸੇ ਆ ਲੋਕਾਂ ਦੇ?
ਪਿੰਡ ਦੇ ਤਾਂ ਬਹੁਤ ਨੇ ਜੀ, ਪਿੰਡ ਦੇ ਲੋਕਾਂ ਦੇ ਵੀ ਬਹੁਤ, ਪਿੰਡ ਦੇ ਲੋਕਾਂ ਨੂੰ ਆ ਮਕੋੜ ਸਾਹਿਬ ਨੇ ਛੱਡਿਆ ਕਿਹੜਾ ਪਿੰਡ ਆ, ਕੋਈ ਪਿੰਡ ਨਹੀਂ ਛੋਟਿਆ।
ਠੀਕ।
ਮਸਾਣੀ ਦੇਖ ਲੈ ਨੀ ਅਵੜੀਏ।
ਕਰ ਲਓ ਜੀ।
ਕੋਈ ਨਹੀਂ। ਬਾਈ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਰਾਜ ਸਿੰਘ ਜੀ ਬਾਗੜੀ, ਪਿੰਡ ਭਟਾਲਖੁਰ ਤੋਂ ਸਰਕਲ ਪ੍ਰਧਾਨ, ਇੱਕ ਜ਼ਿੰਮੇਵਾਰ ਵਿਅਕਤੀ ਹੋਣ ਦੇ ਨਾਤੇ, ਜੋ ਕਿ ਪਿੰਡ ਮੈਂ ਲੇਹਲ ਕਲਾਂ ਵਿਖੇ ਇੱਕ ਵੱਡੀ ਹੀ ਜਿਹੜੀ ਮੰਦਭਾਗੀ ਜਿਹੜੀ ਘਟਨਾ,
ਰੋਕੋ ਯਾਰ,
ਇੱਕ ਬਹੁਤ ਹੀ ਜਿਹੜੀ ਮੱਦ ਮੰਦਭਾਗੀ ਜਿਹੜੀ ਘਟਨਾ ਵਾਪਰੀ ਹੈ, ਉਸ ਦੇ ਜਾਣਕਾਰੀ ਰਿਕਾਰਡਿੰਗ ਮੈਨੂੰ ਲੇਲਾਂ ਦੇ ਜਿਹੜੇ ਮਿੱਤਰ ਪਿਆਰਿਆਂ ਨੇ, ਸਾਡੇ ਸੂਝਵਾਨ ਮਿੱਤਰ ਪਿਆਰਿਆਂ ਨੇ ਸਾਨੂੰ ਸੱਦਿਆ ਹੈ।
ਇਹ ਫੇਰ ਮੁੜੂਗਾ।
ਸੋ ਜਿੰਨੀ ਕੁ ਜਾਣਕਾਰੀ ਸਾਨੂੰ ਮਿਲੀ ਹੈ ਕਿ ਜਿਹੜਾ ਗੁਰਮੀਤ ਸਿੰਘ ਗੁਰਮੀਤ ਸਿੰਘ ਜਿਹੜਾ ਲੇਲਾਂ ਤੋਂ, ਉਹ ਇੱਕ ਨਾ ਫਾਸਟਵੇ ਲਿਮਟਿਡ ਕੰਪਨੀ ਜਿਹੜੀ ਉਹ ਲਹਿਰਾ ਇੱਕ ਪੰਜਾਬੀ ਬਾਗ ਦੇ ਵਿੱਚ ਚਲਾ ਰਿਹਾ ਸੀ ਕਾਫੀ ਸਮਾਂ, ਸੱਤ ਅੱਠ ਸਾਲ ਤਕਰੀਬਨ ਪੁਰਾਣਾ ਸਮੇਂ ਤੋਂ।
ਥੋੜਾ ਫਾਸਟ ਕਰੋ।
ਤੇ ਉਸ ਤੋਂ ਬਾਅਦ ਚ ਉਹਨਾਂ ਨੇ ਇਹ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਲੋਕਲ ਸਾਡੇ ਪੂਰੇ ਪਿੰਡ ਦੇ ਵਿੱਚ, ਲਗਭਗ ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਇੱਕ ਵੱਡੇ ਲੈਵਲ ਤੇ ਇੱਕ ਠੱਗ ਵਜੋਂ ਜਿਹੜਾ ਜਾਣਿਆ ਜਾਂਦਾ ਹੈ, ਲੱਖਾਂ ਰੁਪਈਆਂ ਦੀਆਂ, ਕਰੋੜਾਂ ਰੁਪਈਆਂ ਦੀਆਂ ਉਹਨਾਂ ਠੱਗੀਆਂ ਮਾਰੀਆਂ, ਜਿਹਦੇ ਵਿੱਚ ਲੇਲ ਕਲਾਂ ਦੇ ਜਿਹੜੇ ਸਾਡੇ ਭਰਾ ਅੱਜ ਜਿਨ੍ਹਾਂ ਦੀ ਮੌਤ ਹੋਈ ਹੈ, ਉਹ ਰਾਜ ਜਿਹੜਾ ਰਾਜ, ਮਤਲਬ ਕਿ ਜਿਹੜੇ ਰਾਜ ਸਿੰਘ, ਉਹ ਇੱਕ ਵਾਟਰ ਬਾਕਸ ਸਪਲਾਈ ਮਹਿਕਮੇ 'ਚ ਵੀ ਕੰਮ ਕਰਦੇ ਸੀ, ਜਿਨ੍ਹਾਂ ਦਾ ਤਕਰੀਬਨ ਪੈਂਤੀ ਤੋਂ ਚਾਲੀ ਲੱਖ ਰੁਪਇਆ ਲੱਗਿਆ ਸੀ। ਅੱਜ ਉਹਦੇ ਘਰ ਦੇ ਹਾਲਾਤਾਂ ਨੂੰ ਦੇਖਿਆ ਜਾਵੇ, ਬਹੁਤ ਹੀ ਗਰੀਬ ਬੰਦਾ ਆਪਦੀ ਨੌਕਰੀ ਦੀ ਪੂੰਜੀ ਇਕੱਠੀ ਕਰੀ ਸਾਰੀ ਸਾਰੀ ਇਸ ਠੱਗ ਬੰਦੇ ਨੂੰ ਇਹਨਾਂ ਨੇ ਇੱਕ ਝਾਂਸੇ ਦੇ ਦੇ ਕੇ, ਲਾਰੇ ਲੱਪੇ ਲਾ ਕੇ, ਉਹਨੂੰ ਫਸਾ ਕੇ ਜਾਲ ਦੇ ਵਿੱਚ ਲੱਖਾਂ ਰੁਪਏ ਦੀ ਠੱਗੀ ਮਾਰੀ, ਜਿਹੜੀ ਕਿ ਉਹਨਾਂ ਦੀ ਕੱਲ ਮੌਤ ਹਸਪਤਾਲ ਦੇ ਵਿੱਚ ਹੋਈ ਹੈ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਣਜੀਤ ਸਿੰਘ ਬਾਲੀਆ ਜੀ, ਇਸ ਪਿੰਡ ਦਾ ਮੈਂ ਸਾਬਕਾ ਸਰਪੰਚ।
ਅ, ਰਣਜੀਤ ਸਿੰਘ, ਅੱਜ ਕਿੱਥੇ ਖੜੇ ਹੋ ਤੇ ਕੀ ਮਾਮਲਾ ਹੋਇਆ, ਕੀ ਸਾਰੀ ਜਾਣਕਾਰੀ ਦਿਓ ਸ਼ੋਰਟ।
ਅਸੀਂ ਤੇਗ ਬਹਾਦਰ ਨਗਰ ਲੇਲ ਕਲਾਂ 'ਚ ਜੀ ਗੁਰਮੀਤ ਸਿੰਘ ਇੱਕ ਵਿਅਕਤੀ ਦੇ ਨਾਮ ਦੇ ਘਰ ਖੜ੍ਹੇ ਹਾਂ। ਇਸ ਨੇ ਇੱਕ ਕੰਪਨੀ ਚਲਾਈ ਹੋਈ ਹੈ ਜੀ, ਫਾਸਟ ਵੇ ਬਿਜ਼ਨਸ। ਇਸ ਨੇ ਇਸ ਕੰਪਨੀ ਰਾਹੀਂ ਲੋਕਾਂ ਤੋਂ ਬਹੁਤ ਪੈਸੇ ਬਟੋਰੇ ਨੇ। ਇੱਕ ਰਾਤ ਦੀ ਹੀ ਘਟਨਾ ਹੈ ਕਿ ਸਾਡਾ ਗੁਆਂਢੀ ਸੀ ਰਾਜ, ਉਸਨੇ ਇਸ ਕੰਪਨੀ ਵਿੱਚ, ਇਹਨਾਂ ਦੀ ਕੰਪਨੀ ਵਿੱਚ ਤਕਰੀਬਨ ਪੈਂਤੀ ਲੱਖ ਰੁਪਏ ਦੇ ਲਗਭਗ ਲਗਾਇਆ ਹੋਇਆ ਸੀਗਾ ਤੇ ਉਹ ਪੈਂ ਉਸਦੇ ਪੈਸੇ ਅੱਜ ਤੋਂ ਛੇ ਸਾਲ ਪਹਿਲਾਂ ਇਹਨਾਂ ਨੇ ਵਾਪਸ ਕਰਨੇ ਸੀ ਕੰਪਨੀ ਨੇ, ਪਰ ਉਹ ਪੈਸੇ ਵਾਪਸ ਨਹੀਂ ਕਰੇ। ਉਹ ਇਸ ਪੈਸਿਆਂ ਦੀ ਕਾਰਨ ਹੀ ਟੈਨਸ਼ਨ 'ਚ ਉਹਦੀ ਕੱਲ੍ਹ ਡੈਥ ਹੋ ਗਈ ਹੈ। ਇਸ ਕਾਰਨ ਅਸੀਂ ਉਸ ਵਿਅਕਤੀ ਡੈੱਡ ਬੋਡੀ ਨੂੰ ਇਹਦੇ ਘਰ ਲਿਆ ਕੇ ਰੱਖਿਆ ਹੋਇਆ। ਇਸ ਡੈੱਡ ਬੋਡੀ ਨੂੰ ਵੀ ਉਦੋਂ ਤੱਕ ਰੱਖਿਆ ਜਾਏਗਾ ਇਹਦੇ ਘਰ ਜਦੋਂ ਤੱਕ ਇਹ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰਦਾ। ਦੂਜੀ ਗੱਲ, ਸਾਡ
ਕਿੰਨ ਕਿੰਨੇ ਕੁ ਲੋਕਾਂ ਦੇ ਜਿਹੜੇ ਪੈਸੇ, ਕਿੰਨੇ ਕੁ ਰੁਪਈਏ ਜਿਹੜੇ ਇਹਨਾਂ ਕੋਲ?
ਇੱਕ ਕਰੋੜ ਰੁਪਈਆ ਤਾਂ ਮੇਰੇ ਪਿੰਡ ਲੇਲ ਕਲਾਂ ਦਾ ਹੈ, ਬਾਕੀ ਬਾਹਰਲੇ ਪਿੰਡ ਵਾਲੇ ਦਾ ਕਾਫੀ ਨਹੀਂ।
ਹੁਣ ਕਿਸ ਤਰ੍ਹਾਂ ਦੀ ਮੰਗ ਹੈ ਫਿਰ?
ਸਾਡੀ ਮੰਗ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇਹ ਜਿਹੇ ਵਿਅਕਤੀਆਂ ਦਾ ਸਾਥ ਪ੍ਰਸ਼ਾਸਨ ਨਾ ਦੇਵੇ, ਭੋਲੇ ਭਾਲੇ ਲੋਕਾਂ ਨੂੰ ਜਿਹਨੇ ਠੱਗਿਆ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣ। ਪ੍ਰਸ਼ਾਸਨ ਇਹ ਨਾ ਸੋਚੇ ਕਿ ਅਸੀਂ ਇਹਨਾਂ ਪਰਚਾ ਪਰਚਾ ਦੇ ਕੇ ਛੱਡਦਾ, ਪਰ ਅਸੀਂ ਪਰਚੇ ਨਾਲ ਕੋਈ ਸਹਿਮਤ ਨਹੀਂ। ਅਸੀਂ ਇਸ ਦੀ ਕੋਠੀ ਨੂੰ ਦੇ ਵਿੱਚ ਅਸੀਂ ਸਾਰਾ ਪਰਿਵਾਰ ਇਹਨਾਂ ਦਾ, ਰਾਜ ਸਿੰਘ ਦਾ ਪਰਿਵਾਰ ਇੱਥੇ ਸਾਡੇ ਨਾਲ ਹੈ। ਅਸੀਂ ਕਮੇ ਪਿੰਡ ਵਾਲਿਆਂ ਨੇ ਕਮੇਟੀ ਬਣਾਈ ਹੈ, ਕਮੇਟੀ ਨੇ ਇੱਕ ਫੈਸਲਾ ਕੀਤਾ ਕਿ ਇਹ ਕੋਠੀ ਦੇ ਵਿੱਚ ਇਸ ਪਰਿਵਾਰ ਨੂੰ ਬਿਠਾਇਆ ਜਾਵੇਗਾ। ਜੇਕਰ ਸਾਡਾ ਪੈਂਤੀ ਲੱਖ ਰੁਪਏ ਦਾ ਕਿਸੇ ਲੋਟ ਸਾਡੇ ਨਾਲ ਬਹਿ ਕੇ ਸਮਝੌਤਾ ਕਰਦਾ ਤਾਂ ਹੀ ਇੱਥੋਂ ਅਸੀਂ ਉੱਠ ਕੇ ਜਾਵਾਂਗੇ।
ਕੀ ਨਾਮ ਹੈ?
ਮੇਰਾ ਨਾਮ ਹੰਸਪ੍ਰੀਤ ਸਿੰਘ ਉਰਫ ਹੈਪੀ ਹੈ। ਮੈਂ ਰਾਜ ਸਿੰਘ ਦਾ ਵੱਡਾ ਬੇਟਾ। ਮੇਰੇ ਡੈਡੀ ਜੀ ਦੀ ਕੱਲ੍ਹ ਚਾਰ ਵਜੇ ਦੇ ਕਰੀਬ ਡੈਥ ਹੋ ਗਈ ਸੀ। ਮੇਰੇ ਡੈਡੀ ਦਾ ਡੈਥ ਹੋਣ ਦਾ ਮੇਨ ਕਾਰਨ ਸਟਰੈਸ ਸੀ। ਅਸੀਂ ਡਾਕਟਰਾਂ ਤੋਂ ਮਤਲਬ ਕਿ ਪੁੱਛਿਆ ਸੀ ਸਾਰਾ ਕੁਛ। ਅਤੇ ਮੇਰੇ ਮੈਂ ਬਠਿੰਡੇ ਪੜ੍ਹਦਾ ਅਤੇ ਮੈਂ ਜਦੋਂ ਛੁੱਟੀ 'ਤੇ ਆਉਂਦਾ ਹੁੰਦਾ ਸੀ ਤਾਂ ਮੇਰੇ ਡੈਡੀ ਮਤਲਬ ਕਿ ਮੈਨੂੰ ਇਹੀ ਗੱਲ ਕਹਿੰਦੇ ਹੁੰਦੇ ਸੀ ਵੀ ਆਪਾਂ ਗੁਰਮੀਤ ਲਵੇ ਜਾ ਕੇ ਪੈਸੇ ਕਢਵਾ ਕੇ ਆਉਣੇ ਨੇ। ਅਤੇ ਮੈਨੂੰ ਬਹੁਤ ਟਾਈਮ ਹੋ ਗਿਆ ਸੀ ਨੋਟਿਸ ਕਰਦੇ ਨੂੰ ਵੀ ਕੋਈ ਤਾਂ ਗੱਲਬਾਤ ਹੈ। ਮੇਰੇ ਡੈਡੀ ਚਾਰ ਪੰਜ ਦਿਨਾਂ ਤੋਂ ਮਤਲਬ ਕਿ ਰਾਤ ਨੂੰ ਸੌ ਨਹੀਂ ਰਹੇ ਸੀ। ਮੈਨੂੰ ਘਰੋਂ ਫੋਨ ਆਈ ਗਏ ਵੀ ਤੇਰੇ ਡੈਡੀ ਸੌ ਨਹੀਂ ਰਿਹਾ ਰਾਤ ਨੂੰ, ਵੀ ਬੇਚੈਨੀ ਜਿਹੀ ਹੋ ਰਹੀ ਹੈ ਇੱਕ। ਅਸੀਂ ਉਰੇ ਪ੍ਰਾਈਵੇਟ ਡਾਕਟਰ ਨੂੰ ਦਿਖਾਇਆ, ਉਹਨਾਂ ਨੇ ਮਤਲਬ ਕਿ ਕਿਹਾ ਵੀ ਇਹਨੂੰ ਨੀਂਦ ਨਹੀਂ ਪੂਰੀ ਹੋਣ ਕਾਰਨ ਵੀ ਇਹਨੂੰ ਕੋਈ ਬੇਚੈਨੀ ਹੋ ਰਹੀ ਹੈ ਜਾਂ ਮਨ 'ਤੇ ਇਹਦੇ ਲੋਡ ਹੈ। ਅਤੇ ਅਸੀਂ ਮੇਰੇ ਡੈਡੀ ਨਾਲ ਖੁੱਲ੍ਹ ਕੇ ਗੱਲ ਕਰੀ, ਮੈਂ ਕਿਹਾ ਡੈਡੀ ਜੇ ਕੋਈ ਗੱਲਬਾਤ ਹੈ ਤੁਸੀਂ ਸਾਨੂੰ ਦੱਸੋ। ਤਾਂ ਮੇਰੇ ਡੈਡੀ ਨੇ ਸਾਨੂੰ ਇਹੀ ਗੱਲ ਕਹੀ ਵੀ ਮੈਨੂੰ ਗੁਰਮੀਤ ਦੇ ਪੈਸਿਆਂ ਦਾ ਡਰ ਹੈ ਵੀ ਉਹ ਸਾਡੇ ਵੀ ਸਾਡੇ ਪੈਸੇ ਲੈ ਕੇ ਨਾ ਡੁੱਬ ਜਾਣ, ਕਿਉਂਕਿ ਮੇਰੇ ਡੈਡੀ ਦੀ ਹੁਣ ਤੱਕ ਦੀ ਜਿੰਨੀ ਵੀ ਹੱਡ ਤੋੜ ਦੀ ਮਿਹਨਤ ਕਮਾਈ ਸੀ ਸਾਰੀ ਇਸ ਬੰਦੇ ਲਵੇ ਸੀ।
ਕਿੰਨੇ ਕੁ?
ਪੈਂਤੀ ਤੋਂ ਛੱਤੀ ਲੱਖ ਰੁਪਈਆ ਸੀ। ਮੇਰੇ ਡੈਡੀ ਸਾਨੂੰ ਮਤਲਬ ਕਿ ਜਾਂਦੇ ਹੋਏ ਸਾਰਾ ਹਿਸਾਬ ਕਰਕੇ ਗਿਆ ਸਾਡੇ ਨਾਲ ਵੀ ਮੈਨੂੰ ਕਿਸੇ ਵੀ ਕਲੇਵੇ ਕੁਛ ਵੀ ਹੋ ਸਕਦਾ ਵੀ ਤੁਸੀਂ ਉਹ ਨਹੀਂ ਕਰਨਾ ਹੈਗਾ ਵੀ ਇਹ ਤੋਂ ਪੈਸੇ ਕਢਵਾ ਕੇ ਰਹਿਣੇ ਨੇ।
ਸਰ, ਇੱਕ ਲੇਲ ਕਲਾਂ ਦੇ ਵਿੱਚ ਜਿਹੜਾ ਹਾਦਸਾ ਹੋਇਆ, ਕਿੱਥੇ ਹੋਇਆ, ਕੀ ਮਾਮਲਾ ਹੈ, ਪੂਰੀ ਜਾਣਕਾਰੀ ਦਿਓ।
ਇਹ ਸਾਨੂੰ ਇਤਲਾਹ ਮਿਲੀ ਸੀ ਜੀ ਵੀ ਇੱਕ ਰਾਜ ਸਿੰਘ ਸਾਨੂੰ ਮੱਘਰ ਸਿੰਘ ਵੀ ਉਹਨਾਂ ਦੀ ਡੈਥ ਹੋਈ ਹੈ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਵੀ ਇੱਥੇ ਇੱਕ ਗੁਰਮੀਤ ਸਿੰਘ ਹੈ ਵੀ ਜਿਹੜਾ ਉਹਨੇ ਚਿੱਟ ਫੰਡ ਕੰਪਨੀ ਖੋਲ੍ਹੀ ਹੋਈ ਹੈ, ਇਹਨਾਂ ਵੀ ਤੀਹ ਪੈਂਤੀ ਲੱਖ ਰੁਪਈਆ ਉਹਨੇ ਇਨਵੈਸਟ ਕਰਵਾਇਆ ਹੋਇਆ ਸੀਗਾ, ਵੀ ਉਸੇ ਟੈਨਸ਼ਨ 'ਚ ਆ ਕੇ ਉਹ ਬੰਦੇ ਦੀ ਡੈਥ ਹੋ ਗਈ ਹੈ।
ਜੀ। ਹੂੰ।
ਤੋਂ ਪੈਸੇ ਮੰਗਦੇ ਰਹੇ, ਉਹਨੇ ਦਿੱਤੇ ਨਹੀਂ।
ਹੂੰ।
ਤੇ ਅਸੀਂ ਇੱਥੇ ਹੁਣ ਮੌਕੇ 'ਤੇ ਪਹੁੰਚੇ ਹਾਂ ਤੇ ਲਾਸ਼ ਉਹ ਜਿਹੜਾ ਫਾਈਨਾਂਸਰ ਸੀ ਜਾਂ ਜਿਹੜਾ ਆਪਾਂ ਚਿੱਟ ਫੰਡ ਕੰਪਨੀ ਵਾਲਾ ਕਹਿ ਸਕਦੇ ਹਾਂ ਗੁਰਮੀਤ ਸਿੰਘ, ਉਹਦੇ ਘਰ ਤੇ ਲਿਆ ਕੇ ਰੱਖ ਰੱਖੀ ਹੈ ਤੇ ਜਿਹੜਾ ਪੀੜਤ ਪਰਿਵਾਰ ਹੈ ਜੋ ਬਿਆਨ ਲਿਖਾਊਗਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਹੂੰ।
ਨਾਮ ਰਾਜਵਿੰਦਰ ਜੀ।
ਕੀ ਨਾ ਕੀ ਨਾਮ ਹੈ ਜੀ ਤੁਹਾਡਾ?
ਰਾਜਵਿੰਦਰ ਜੀ।
ਕਿੱਥੋਂ ਆਏ ਹੋ?
ਮਾਖਾ ਚਹਿਲਾ ਜੀ।
ਮਤਲਬ ਕਿਸ ਕਾਰਨ ਕਾਰਨ ਕਰਕੇ ਅੱਜ ਇੱਥੇ ਆਏ ਹੋ, ਕਿਹੜੀ ਕੰਪਨੀ ਪੈਸੇ ਲੱਗੇ ਹੋਏ ਸੀ, ਕਿੱਥੋਂ ਦੀ ਕੰਪਨੀ, ਸਾਰੀ ਜਾਣਕਾਰੀ ਦਿਓ।
ਗਾਗਾ ਲਹਿਰਾ ਦੀ ਕੰਪਨੀ ਸੀ ਜੀ।
ਹੂੰ।
ਹਾਂਜੀ।
ਕਿੰਨੇ ਕੁ ਪੈਸੇ ਲਾਏ ਆ?
ਸੱਤ ਲੱਖ ਵਜੇ।
ਸੱਤ ਲੱਖ।
ਹਾਂਜੀ।
ਤੁਹਾਨੂੰ ਅੱਜ ਪਤਾ ਲੱਗਿਆ ਕੋਈ ਡੈਥ ਹੋਈ ਹੈ ਕੀ?
ਹਾਂਜੀ ਹਾਂਜੀ।
ਹੂੰ।
ਉਹ ਪਤਾ ਸੀ ਜੀ ਸਾਨੂੰ, ਪਤਾ ਕਰਕੇ ਆਏ ਸੀ।
ਹੁਣ ਕਿਵੇਂ ਆਏ ਤੁਸੀਂ ਇੱਥੇ, ਪੈਸੇ ਲੈਣ ਆਏ?
ਹਾਂਜੀ, ਪੈਸੇ ਲੈਣ ਆਏ ਸੀ। ਸਾਡਾ ਫੋਨ ਚੱਕਣਾ ਬੰਦ ਕਰਤਾ ਜੀ ਇਹਨਾਂ ਨੇ।
ਹਾਂ, ਕੋਈ ਪੈਸਾ ਦਿੱਤਾ ਹਜੇ ਤੱਕ ਇਹਨੇ?
ਪੰਜਾਹ ਹਜ਼ਾਰ ਰੁਪਇਆ ਦਿੱਤਾ ਜੀ ਪਿਛਲੀ ਤੀਹ ਤਰੀਕ ਨੂੰ।
ਅੱਛਾ।
ਹਾਂਜੀ। ਉਹ ਵੀ ਕਿਸਾਨ ਯੂਨੀਅਨ ਵਾਲੇ ਲਿਆਂਦੇ ਸੀ ਜੀ, ਉਹਨਾਂ 'ਚ ਵੀ ਸਾਢੇ ਤਿੰਨ ਲੱਖ ਰੁਪਈਆ ਮੰਨੇ ਸੀ ਇਹ, ਤੇ ਉਹ ਸਾਡਾ ਸੱਤ ਲੱਖ ਬਣਦਾ ਜੀ।
ਹੁਣ ਹੂੰ। ਹੂੰ।
ਅਸੀਂ ਉਹ ਵੀ ਮਨਜ਼ੂਰ ਕਰ ਲਿਆ ਸੀ ਵੀ ਕੋਈ ਗੱਲ ਨਹੀਂ, ਘਾਟਾ ਵਾਧਾ ਕਰਕੇ। ਉਹ ਤੋਂ ਵੀ ਭੱਜ ਗਏ ਜੀ ਇਹ। ਉਹ ਵੀ ਸਾਨੂੰ ਦੇ ਨਹੀਂ ਰਹੇ ਜੀ ਪੈਸੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਹਾਂ ਵੀ ਜਦ ਤੱਕ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਵੀ ਇੰਨੇ ਦੁਨੀਆ ਦੇ ਪੈਸੇ ਠੱਗੀ ਮਾਰੀ ਆ, ਸਾਡੇ ਨਾਲ ਪੈਸੇ ਵਾਪਸ ਕੀਤੇ ਜਾਣ ਜੀ।